ਲਓ ਬਾਈ, ਪਿੰਡ ਧਲੇਵਾ, ਜ਼ਿਲ੍ਹਾ ਮਾਨਸਾ, ਇਹ ਸਰਹਿੰਦ ਚੋਆ ਵੱਜਦਾ ਤੇ ਫੁੱਲ ਚੱਲ ਰਿਹਾ ਬਾਈ ਇਹ। ਤੇ ਪੂਰਾ ਪੱਤਣਾਂ ਤੇ ਲੱਗਿਆ ਪਿਆ, ਦੇਖ ਸਕਦੇ ਹੋ। ਇਹ ਆਉਂਦਾ ਗਾ ਬਾਈ ਹੋਰਲਾ ਸੁਨਾਮ ਸ਼ਹਿਰ, ਸੁਨਾਮ, ਸੰਗਰੂਰ, ਚੀਮਾ, ਜਖੇਪਲ, ਇੱਧਰ ਜਾ ਵੜਦਾ ਬਾਈ ਇਹ ਅੱਕਾਂ ਵਾਲੀ, ਮੰਡਾ ਵਾਲੀ, ਮੰਦਲਾਂ, ਇੱਧਰ ਕਈ ਪਿੰਡਾਂ ਵਿੱਚ ਦੀ ਲੰਘਦਾ। ਤੇ ਦੇਖ ਸਕਦੇ ਹੋ ਇੱਧਰ ਬਹੁਤ ਜ਼ਿਆਦਾ ਪਾਣੀ ਆ ਬਾਈ, ਕੰਨੀ ਲੱਗਿਆ ਪਿਆ ਜਮਾਂ। ਬਾਬਾ ਮਿਹਰ ਕਰੇ ਹਨਾ, ਧਿਆਨ ਦੇਣ ਬਾਈ ਜਿਹੜੇ ਲਾਗੇ ਲਾਗੇ ਪਿੰਡ ਨੇ ਅੱਗੇ, ਮੰਦਰਾਂ, ਜੋਈਆਂ, ਜਿਹੜੇ ਬੰਨ੍ਹ ਬੁੰਨ ਮਾੜੇ ਮੋਟੇ ਪਤਲੇ ਨੇ ਬਾਈ, ਉਹ ਟਾਈਟ ਕਰ ਲਿਓ ਸਾਰੇ। ਤੇ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਾਣੀ ਆ ਇੱਧਰਲੇ ਪਾਸੇ। ਦੇਖੋ ਜੀ ਲੋਕ, ਪਰ ਇੱਥੇ ਦੇਖਭਾਲ ਬਹੁਤ ਹੋ ਰਹੀ ਹੈ। ਪਾਣੀ ਦਾ ਵਹਾਅ ਦੇਖੋ ਜੀ ਕਿੰਨਾ ਤੇਜ਼ ਹੈ, ਬਹੁਤ ਤੇਜ਼ ਚੱਲ ਰਿਹਾ ਜੀ ਪਾਣੀ। ਇਹ ਮਗਰੋਂ ਬਾਈ ਇਹ ਆਪਣਾ ਮੀਂਹਾਂ ਦਾ ਪਾਣੀ ਹੈ ਇਹ। ਤੇ ਦੇਖ ਸਕਦੇ ਹੋ ਇਹਦੇ 'ਚ ਜਿਹੜੇ ਚੋਏ ਚੂਏ ਸਾਰੇ ਡੇਦੇ ਸ਼ਹਿਰਾਂ ਦਾ ਪਾਣੀ ਉਹ ਆਉਂਦਾ ਬਾਈ। ਇਹ ਪਿਛਲੇ ਸਾਲ ਵੀ ਭਰ ਗਿਆ ਸੀਗਾ ਤੇ ਐਤਕੀ ਭਰ ਗਿਆ। ਤੇ ਦੇਖ ਸਕਦੇ ਹੋ ਇੱਧਰਲੇ ਪਾਸੇ ਫੁੱਲ ਬਟਾ ਫੁੱਲ ਪਾਣੀ ਆ ਬਾਈ, ਡਰ ਲੱਗਦਾ ਖੜ ਕੇ ਬਾਈ। ਪੁਲ ਦੇ ਨਾਲ ਲੱਗ ਗਿਆ ਜਮਾਂ ਬਾਈ, ਬੇਲ ਉਹ ਲੰਘੀ ਜਾਂਦੀ ਆ ਉਹ ਥੱਲੋਂ ਦੀ।